ਫੜ ਕੇ ਰੱਖੀ ਮੰਨੀ, ਫੜ ਕੇ ਰੱਖੀ ਇਹਨੂੰ।
ਇਹ ਵੇਖੋ, ਮੈਂ ਲਿਖਿਆ, ਮਨੀ ਫੋਟੋ ਖਿੱਚੀ ਮੇਰੀ।
ਹਾਂਜੀ, ਤੇ ਹੁਣ ਜਿਹੜਾ ਆਪਾਂ ਵੇਖ ਕੇ ਆਏ ਅੰਦਰ ਹੈ ਨਾ ਸਾਰੀਆਂ ਤਸਵੀਰਾਂ, ਤੇ ਮਨਪ੍ਰੀਤ ਨੂੰ ਸਾਰਾ ਯਾਦ ਹੈ ਇਤਿਹਾਸ।
ਇਹਨਾਂ ਨੇ ਮੇਰੇ ਤੋਂ ਪਹਿਲਾਂ ਸੁਣ ਲਿਆ।
ਹਾਂ, ਤੇ ਹੁਣ ਦੱਸੇਗੀ। ਹਾਂਜੀ, ਪਹੁੰਚ ਚੁੱਕੇ ਹਾਂ ਤਲਵੰਡੀ ਸਾਬੋ, Bathinda, Damdamasahib. ਨੂੰ ਦੇਖੋ ਉਤਰਦਿਆਂ ਹੀ ਨਾ ਖਿਡੌਣਿਆਂ ਦੀ ਪੈ ਗਈ ਆ। ਆਹ ਦੇਖੋ ਬੈਗ ਮਲਕਿਆ, ਬੈਗ ਲਟਕਾਇਆ ਹੋਇਆ ਪਿੱਛੇ ਤੇ ਖਿਡੌਣਿਆਂ ਦੇ ਮਗਰ ਪੈ ਗਈ ਆਉਂਦੇ ਹੀ। ਇੱਧਰ ਕਾਰ ਸੇਵਾ ਦਾ ਹਲੇ ਕੰਮ ਚੱਲ ਰਿਹਾ। ਆਹ ਦੇਖੋ ਗੇਟ ਬਣ ਰਿਹਾ ਬਹੁਤ ਤਕੜਾ ਬਾਬਾ ਜੀ ਦਾ। ਇਹ ਇੱਧਰ ਨਾਲ ਨਾਲ ਸਾਰੀ ਮਾਰਕੀਟ ਹੈ, ਉਹ ਪਾਰਕਿੰਗ ਆ। ਉਹ ਦੇਖੋ, ਜਿਹੜੇ ਆਏ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਆਏ ਉਹਨਾਂ ਨੂੰ ਤਾਂ ਪਤਾ ਹੀ ਹੈ, ਹਨਾ।
ਪਾਰਕਿੰਗ ਤਾਂ ਬਹੁਤ ਵੱਡੀ ਹੈ।
ਓਏ ਓਏ ਓਏ, ਗਿਰਨ ਲੱਗਾ ਸੀ ਕਾਕੇ। ਨਾ ਕਾਕੇ, ਕਿੱਥੇ ਆਇਆ ਤੂੰ? ਓਏ ਕਿੱਥੇ ਆਇਆ ਪਤਾ? ਹਾਂ, ਕਿੱਥੇ ਆਏ? ਹੁਣ ਪੂਰਾ ਬੋਲਣ ਲੱਗੀ Damdamasahib. ਵਧੀਆ, ਮਜ਼ਾ ਆ ਰਿਹਾ ਹੈ, ਵੈਰੀ ਗੁੱਡ। ਉਹ ਉਧਰ ਜੋੜੇ ਕਰਾਉਣ, ਜਮਾ ਕਰਾਉਣ ਗਏ ਆ ਮੰਨੀ ਤੇ ਮਨਪ੍ਰੀਤ। ਕਾਰ ਸੇਵਾ ਦਾ ਕੰਮ ਪੂਰੇ ਜ਼ੋਰਾਂ ਤੇ ਹੈ, ਤਾਂ ਕਰਕੇ ਸੰਗਤ ਨੂੰ ਥੋੜੀ ਜਿਹੀ ਦਿੱਕਤ ਆ ਰਹੀ ਲੰਘਣ 'ਚ, ਨਾ
ਕੋਈ ਨਹੀਂ, ਪਾਣੀ
ਮਾੜੀ ਮਾੜੀ। ਉਹ ਬਣ ਰਿਹਾ ਨਾ ਜਿਵੇਂ ਉਹ ਵੇ ਉਹ ਬਣ ਰਿਹਾ, ਕੀ ਕਹਿੰਦੇ ਹੁੰਦੇ ਆ, ਹਾਂ ਦਰਸ਼ਨੀ ਵੇੜੀ। ਹਾਂ ਲਓ ਜੀ, ਆਹ ਤਾਂ ਬਣਿਆ ਹੋਇਆ।
ਐਦਾਂ ਬਣਿਆ ਨਾ, ਏਦਾਂ ਹੀ ਬਣਨਾ ਸਾਰਾ ਅੱਗੇ।
ਹਾਂ, ਇਦਾਂ ਹੀ ਬਣਨਾ, ਜਿੱਦਾਂ ਆਹ ਬਣਿਆ ਹੋਇਆ ਨਾ ਸਾਰਾ ਉਦਾਂ ਹੀ ਬਣੇਗਾ ਪਿੱਛੇ।
ਉਹ ਵੱਡੇ ਵਾਲੇ ਚੱਲੀਏ।
ਵਾਹਿਗੁਰੂ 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 ਵਾਹਿਗੁਰੂ, ਨਨੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਵਾਹਿਗੁਰੂ।
Gurudwara Likhansar sahib, ਪਾਤਸ਼ਾਹੀ ਦਸਵੀਂ। ਕਰਨਾ ਚੱਲ ਫਿਰ ਹੈਂ, ਮੰਮਾ ਆਏਗੀ, ਉਹ ਦਿਖਾ ਗਈ ਮੰਮਾ। ਫੜ ਕੇ ਰੱਖੀ ਮੰਨੀ, ਫੜ ਕੇ ਰੱਖੀ ਇਹਨੂੰ।
ਤੇ ਇਸ Gurudwara ਸਾਹਿਬ ਦਾ ਇਤਿਹਾਸ ਆ ਦੇਖੋ ਜੀ ਲਿਖਿਆ ਹੋਇਆ। ਤੇ ਇੱਥੇ ਕਹਿੰਦੇ ਵੀ ਗੁਰਮੁਖੀ ਜਿਹੜੇ ਲਿਖਦੇ ਆ ਨਾ, ਤੇ ਉਹਨਾਂ ਨੂੰ ਆਹ ਦੇਖੋ ਸਾਰਾ ਕੁਝ ਲਿਖਿਆ ਹੋਇਆ ਇੱਥੇ, ਪੈਂਤੀ ਅੱਖਰ ਲਿਖੇਗਾ ਉਸ ਨੂੰ ਉੱਤਮ ਬੁੱਧੀ ਪ੍ਰਾਪਤ ਹੋਏਗੀ। ਤੇ ਉਹਦੇ ਅਨੁਸਾਰ ਇਹ ਉੱਥੇ ਦਾ ਇਤਿਹਾਸ ਹੈ, ਠੀਕ ਹੈ। ਇੱਕ ਵਾਰੀ ਨਿਗਾਹ ਮਾਰ ਲਓ। ਤੇ ਉਹ ਲੋਕੀ ਲੱਗੇ ਹੋਏ ਆ ਦੇਖੋ ਲਿਖਣ ਵਾਸਤੇ। ਆਹ ਦੇਖੋ ਵਾਰੋ ਵਾਰੀ ਲਾਈਨ ਸਿਰ ਲੱਗੇ ਹੋਏ ਸਾਰੇ ਪੈਂਤੀ ਅੱਖਰ ਊੜਾ ਐੜਾ। ਹੂੰ
ਭਾਈ ਮਨੀ ਸਿੰਘ ਨੇ ਇੱਥੇ ਲਿਖੀ ਸੀ ਗੁਰਮੁਖੀ ਤੇ ਲਿਖੇ ਇੱਥੇ ਕਲਮਾਂ ਫਿਰ ਇੱਥੇ ਪ੍ਰਵਾਹ ਕਰਦੀਆਂ ਸੀ ਇਸ ਸਰੋਵਰ 'ਚ।
ਹਾਂ ਹਾਂ ਹਾਂ, ਕਲਮਾ ਪ੍ਰਵਾਹ ਕਰਦੇ ਆ ਸਰੋਵਰ ਚ। ਹਾਂ, ਸਰੋਵਰ ਬਣਿਆ ਹੋਇਆ ਨਾ। ਤੇ ਇੱਥੇ ਉਹ ਵੀ ਹੈ ਨਾ ਗੁਰੂ ਤੇਗ ਬਹਾਦਰ ਦੀ ਬਾਣੀ ਜਿਹੜੀ ਸੀਗੀ ਗੁਰੂ ਗੋਬਿੰਦ ਸਿੰਘ ਨੇ ਲਿਖਵਾਈ ਸੀ ਨਾ, ਤੇ ਫਿਰ ਉਹ ਜਿਹੜੀ ਸਿਆਹੀ ਸੀ ਉਹ ਕਹਿੰਦੇ ਆ ਸਰੋਵਰ ਚ ਪਾ ਦਿੰਦੇ ਸੀ ਜਿਹੜੀ, ਹਾਂ, ਤੇ ਕਲਮ ਨੂੰ ਘੜਦੇ ਨਹੀਂ ਸੀ ਹੈਗੇ, ਉਹਨੂੰ ਸਾਂਭ ਕੇ ਰੱਖ ਲੈਂਦੇ ਸੀ।
ਹਾਂ, ਇੱਧਰ ਆ ਜਾ, ਕਿੱਥੇ ਚੱਲਿਆ ਲੈ ਕੇ?
ਇਹ ਦਾ ਇਤਿਹਾਸ ਹੈ Gurudwara ਸਾਹਿਬ ਦਾ,
ਮਨਪ੍ਰੀਤ ਉਹ ਲਿਖਦੀ ਪਈ ਆ, ਉਹ ਬੈਠ।
Gurudwara Likhansar sahib, ਪਾਤਸ਼ਾਹੀ ਦਸਵੀਂ।
ਇਹ ਵੇਖੋ ਮੈਂ ਲਿਖਿਆ। ਮਨੀ ਫੋਟੋ ਖਿੱਚੀ ਮੇਰੀ। ਨੰਨੇ ਇੱਧਰ ਕਰ, ਇੱਧਰ ਤੂੰ ਵੀ ਵਿਖਾ ਆਪਣੀ। ਇਹ ਫੜ, ਉਧਰ ਵੇਖ ਬਾਪ, ਉਧਰ ਵੇਖ। ਖਾਈ ਸੀ ਨਾ ਖਿੱਚਦੀ।
ਤੁਸੀਂ ਮੰਮਾ
ਐ ਵੇਖੋ, ਐਵੇਂ ਲਿਖੋ ਛੋਟਾ ਛੋਟਾ।
ਮੈਨੂੰ ਵੀ ਆ ਗਿਆ।
ਐ ਮੈਂ ਲਿਖਵਾਇਆ ਇਹਨਾਂ
ਪਾਰਕ ਬਣਾਈ ਹੋਈ ਹੈ ਖਾਲਸਾ ਇੰਜੀਨੀਅਰਿੰਗ ਕਾਲਜ ਵਾਲਿਆਂ ਨੇ। ਆਹ ਦੇਖੋ ਬੜੀ ਸੋਹਣੀ ਪਾਰਕ ਹੈ, ਉਹ ਪਰੇ ਤੱਕ ਹੈ। ਕਹਿੰਦੀ ਹੈ ਕੀ ਕਹਿੰਦੀ, ਮਸ਼ੀਨ ਹੈ ਤੂੰ ਮੇਰੀ ਚੁੱਕਣ ਵਾਲੀ, ਕਹਿੰਦੀ ਮਸ਼ੀਨ, ਕਹਿੰਦੀ ਤੂੰ ਮੇਰੀ ਚੁੱਕਣ ਵਾਲੀ ਮਸ਼ੀਨ ਹੈ, ਮੇਰੀ ਕੱਪੜੇ ਧੋਣ ਵਾਲੀ ਮਸ਼ੀਨ ਹੈ ਮੇਰੀ।
ਗਲੇ ਤੇ ਬਿਠਾ, ਗਲੇ ਤੇ ਬਿਠਾ ਲੈ। ਨਹੀਂ, ਗਲੇ ਤੇ ਬਿਠਾ।
ਮੰਨੀ ਨੂੰ ਚੱਲ ਮੈਨੂੰ ਲੱਗਦਾ ਪੁਰਾਣਾ ਲੰਗਰ ਹਾਲ ਹੈ ਨਾ, ਤੇ ਹਲੇ ਇੱਥੇ ਲੰਗਰ ਚੱਲ ਰਿਹਾ ਕਿਉਂਕਿ ਨਵਾਂ ਬਣ ਰਿਹਾ ਮੇਰੇ ਖਿਆਲ ਨਾਲ, ਤਾਂ ਕਰਕੇ। ਹਾਂਜੀ, ਤੇ ਹੁਣ ਲੰਗਰ ਛਕਣ ਤੋਂ ਬਾਅਦ ਤਖਤ ਸ਼੍ਰੀ Damdamasahib ਦੇ ਦਰਸ਼ਨ ਕਰਾਂਗੇ। ਹੁਣ ਅੱਜ ਐਤਵਾਰ ਹੈ ਨਾ, ਐਤਵਾਰ ਕਰਕੇ ਬਹੁਤ ਜ਼ਿਆਦਾ ਸੰਗਤ ਹੈ।
ਰਹਿਣ ਦੇ, ਰਹਿਣ ਦੇ, ਵਿੱਚ ਹੀ ਰਹਿਣ ਦੇ।
ਆਹ ਕੀ ਕਰਨ ਲੱਗੇ ਆਪਾਂ, ਕਰਨ ਲੱਗੇ ਇਹਨਾਂ ਨੂੰ
ਕਲੇ ਕੱਢਣ ਲੱਗੀ ਫੇਰ।
ਹੈ ਓਏ ਕਲੇ ਲੈ ਆਈ ਹੈ ਦੱਸ।
ਨੰਨੂ ਨਾ ਖੋਲ ਅਜੇ, ਘਰ ਜਾ ਕੇ ਖੋਲੀ। ਚੱਲੇ ਆ ਅਸੀਂ।
ਕਹਿੰਦੀ ਜਾਓ ਭਾਜੋ।
ਹਾਂਜੀ, ਤੇ ਹੁਣ ਜਿਹੜਾ ਆਪਾਂ ਵੇਖ ਕੇ ਆਏ ਹਾਂ ਅੰਦਰ ਹੈ ਨਾ ਸਾਰੀਆਂ ਤਸਵੀਰਾਂ, ਤੇ ਮਨਪ੍ਰੀਤ ਨੂੰ ਸਾਰਾ ਯਾਦ ਹੈ ਇਤਿਹਾਸ।
ਹੂੰ। ਇਹਨਾਂ ਨੇ ਮੇਰੇ ਤੋਂ ਪਹਿਲਾਂ ਸੁਣ ਲਿਆ।
ਹਾਂ, ਤੇ ਹੁਣ ਦੱਸੇਗੀ।
ਅ, ਗੁਰੂ ਗੋਬਿੰਦ ਸਿੰਘ ਜੀ ਇੱਕ ਜੰਗ ਲੜਨ ਤੋਂ ਬਾਅਦ ਨਾ ਇੱਥੇ ਦਮ ਲੈਣ ਲਈ ਆਏ ਸੀ ਹਨਾ, ਇੱਥੇ ਗੁਰਦੁਆ ਅ, ਜਿੱਥੇ ਆਪਣਾ Gurudwara ਸਾਹਿਬ ਸੁਸ਼ੋਭਿਤ ਹੈ। ਇੱਥੇ ਮਤਲਬ ਉਸ ਟਾਈਮ ਜੰਗਲ ਸੀ ਹਨਾ, ਤੇ ਥੜੇ ਜਿਹੇ ਤੇ ਬੈਠੇ ਸੀ ਇੱਕ ਹਨਾ ਘਣੇ ਦਰਖਤ ਦੇ ਹੇਠਾਂ। ਇੱਕ ਭਾਈ ਡੱਲਾ ਜੀ ਸੀ ਹਨਾ, ਗੁਰੂ ਗੁਰਸਿੱਖ ਸੀ ਉਹ ਵੀ। ਤੇ ਉਹਨਾਂ ਨੂੰ ਪਤਾ ਲੱਗਿਆ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਉਣਾ ਇੱਥੇ, ਮਤਲਬ ਆਏ ਹੋਏ ਨੇ। ਫਿਰ ਉਹ ਆਪਣੇ ਪੂਰੇ ਪਰ- ਅ, ਮਤਲਬ ਆਪਣੇ ਨਾਲ ਚਾਰ ਸੌ ਸਿੰਘਾਂ ਨੂੰ ਲੈ ਕੇ ਹਨਾ ਅ, ਜੰਗਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਜਾਂਦਾ ਹੈ ਹਨਾ। ਤੇ ਫਿਰ ਉਹ ਅ, ਦੁਪਹਿਰ ਦਾ ਟਾਈਮ ਹੁੰਦਾ, ਐਨ ਪੂਰੀ ਧੁੱਪ ਸੀ, ਤੇ ਉਸ ਟਾਈਮ ਗੁਰੂ ਜੀ ਹਨਾ ਕਿਸੇ ਸੰਘਣੇ ਦਰਖਤ ਦੀ ਛਾਂ ਹੇਠਾਂ ਬੈਠੇ ਸੀ, ਥੜੀ ਥੜੀ ਸੀ ਉੱਪਰ ਬਣੀ ਹੋਈ ਹਨਾ।
ਹਾਂ, ਥੜੀ ਬਣੀ ਹੋਈ।
ਹਾਂ, ਫਿਰ ਉੱਥੇ ਬੈਠੇ ਸੀ ਤੇ ਭਾਈ ਡੱਲਾ ਜੀ ਉੱਥੇ ਗਏ ਉਹਨਾਂ ਦੇ ਨਾਲ। ਫਿਰ ਉਹਨਾਂ ਨੂੰ ਉੱਥੋਂ ਲੈ ਕੇ ਬੇਨਤੀ ਕੀਤੀ ਕਿ ਤੁਸੀਂ ਮੇਰੇ ਨਾਲ ਚਲੋ ਹਨਾ। ਉਹ ਆਪ- ਆਪਣੇ ਕਿਲ੍ਹੇ ਦੇ ਵਿੱਚ ਲੈ ਗਿਆ ਉਹਨਾਂ ਨੂੰ, ਤੇ ਉੱਥੇ ਉਹਦੇ ਪਰਿਵਾਰ ਦੇ ਸਾਰੇ ਮੈਂਬਰ ਖੜੇ ਸੀ, ਨਾਲ ਹੋਰ ਵੀ ਸੰਗਤਾਂ ਖੜੀਆਂ ਸੀ ਉਹਨਾਂ ਦੇ ਸਵਾਗਤ ਦੇ ਲਈ ਗੁਰੂ ਗੋਬਿੰਦ ਸਿੰਘ ਜੀ। ਤੇ ਇਹ ਸਭ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਬੜੇ ਪ੍ਰਸੰਨ ਹੋਏ ਹਨਾ। ਤੇ ਫਿਰ ਉਸ ਤੋਂ ਬਾਅਦ ਵਿੱਚ ਉਹ ਉਹਨਾਂ ਨੂੰ ਆਪਣੇ ਕਿਲ੍ਹੇ ਦੇ ਵਿੱਚ ਲੈ ਗਿਆ। ਫਿਰ ਉੱਥੇ ਉਹਨਾਂ ਨੇ ਉਹਨਾਂ ਨੂੰ ਲੰਗਰ ਛਕਾਇਆ ਤੇ ਨਾਲ ਜਿਹੜੇ ਸਿੰਘ ਸੀ ਉਹਨਾਂ ਨੂੰ ਵੀ ਲੰਗਰ ਛਕਾਇਆ ਆਪ ਆਪਣੇ ਹੱਥੀਂ ਉਹਨਾਂ ਨੇ ਤੇ ਆਪਣੇ ਪਰਿਵਾਰ ਨੇ ਉਹਨਾਂ ਦੇ ਨੇ, ਭਾਈ ਡੱਲਾ ਜੀ ਦੇ ਨੇ। ਫਿਰ ਉਹਨਾਂ ਨੇ ਉਹਨਾਂ ਨੂੰ ਭੇਟਾ ਦਿੱਤੀ, ਉਹਨਾਂ ਨੇ ਅ, ਮਤਲਬ ਅ, ਜੋ ਵੀ ਪੈਸੇ ਦਿੰਦੇ ਨੇ ਉਹ, ਤੇ ਇੱਕ ਘੋੜਾ ਦਿੱਤਾ ਸੀ ਤੇ ਇੱਕ ਉਹਨਾਂ ਨੂੰ ਦੁਸ਼ਾਲਾ ਦਿੱਤਾ ਸੀ, ਠੀਕ ਹੈ, ਭੇਟ ਵਜੋਂ। ਫਿਰ ਉਸ ਤੋਂ ਬਾਅਦ ਵਿੱਚ ਹਾਂ, ਫਿਰ ਉੱਥੇ ਦੀਵਾਨ ਸਜ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਨੇ।
ਹੋਰ ਕਈ ਸਿੰਘ ਆਏ
ਫਿਰ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਗੁ- ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਕਰਵਾਈ ਸੀ ਭਾਈ ਮਨੀ ਸਿੰਘ ਜੀ ਤੋਂ ਹਨਾ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਬਾਣੀ ਸੀ ਨਾ, ਉਹਨੂੰ ਦਰਜ ਕਰਵਾਇਆ ਸੀ ਭਾਈ ਮਨਾ ਭਾਈ ਮਨੀ ਸਿੰਘ ਜੀ ਤੋਂ।
ਮਣੀ ਸਿੰਘ
ਤੇ ਬਾਬਾ ਦੀਪ ਸਿੰਘ ਜੀ ਇਹਨਾਂ ਦੀ ਰਖਵਾਲੀ ਸੀ, ਉਹ ਅਗਵਾਈ ਕਰ ਰਹੇ ਸੀ ਇਹਨਾਂ ਦੀ ਹਨਾ।
ਅਗਵਾਈ ਕਰ ਰਹੇ ਸੀ। ਹਾਂ, ਲਿਖਿਆ
ਤੇ ਕੋਈ ਸਿੰਘ ਸਾਈ ਲੈ ਕੇ ਆ ਰਹੇ ਸੀ, ਕੋਈ ਸਿੰਘ ਕਲਮ ਘੜ ਰਹੇ ਸੀ, ਕੋਈ ਸਿੰਘ ਪੇਪਰ ਅ, ਲੈ ਰਹੇ ਸੀ, ਕਾਗਜ਼ ਹਨਾ, ਸੰਪੂਰਨ ਕਰਨ ਦੇ ਲਈ। ਫਿਰ ਉਸ ਤੋਂ ਬਾਅਦ ਗੁਰੂ ਜੀ ਇੱਥੇ ਦੀਵਾਨ ਸਜਾਉਂਦੇ ਸੀ ਤੇ ਉਹਨਾਂ ਨੇ ਉਹ ਸੰਪੂਰਨ ਕਰਵਾ ਕੇ ਜਿਹੜੀਆਂ ਕਲਮਾਂ ਸੀ ਨਾ, ਉਹ ਇੱਕ ਛੱਪੜੀ ਬਣੀ ਹੁੰਦੀ ਸੀ ਉੱਥੇ ਪਾਣੀ ਦੀ, ਉਹਦੇ ਵਿੱਚ ਪ੍ਰਵਾਹ ਕਰਤੀਆਂ।
ਪ੍ਰਵਾਹ ਕਰ
ਪਰ ਇੱਕ ਇੱਥੇ ਸਪੈਸ਼ਲ ਗੱਲ ਇਹ ਹੈ, ਖਾਸ ਗੱਲ, ਕਿ ਜਿਹੜੀ ਕਲਮ ਸੀ ਨਾ, ਉਹ ਜਦੋਂ ਕਲਮ ਅ, ਅ, ਘਸ ਜਾਂਦੀ ਸੀ ਨਾ, ਫਿਰ ਉਹ ਉਹਨੂੰ ਘੜਦੇ ਨਹੀਂ ਸੀ ਦੁਬਾਰਾ ਦੁਬਾਰਾ ਨਵੀਂ ਕਲਮ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਸੀ।
ਜਲ ਪ੍ਰਵਾਹ ਕਰ।
ਪਰ ਉਹ ਜਿਹੜੀ ਪੁਰਾਣੀ ਕਲਮ ਸੀ, ਜਿਹੜੀ ਘਸੀ ਹੋਈ ਸੀ, ਉਹਨਾਂ ਨੂੰ ਸਾਂਭ ਕੇ ਰੱਖ ਲੈਂਦੇ ਸੀ ਹਨਾ। ਤੇ ਉਹਨਾਂ ਨੇ ਉੱਥੇ ਉਹ ਛੱਪੜੀ ਦੇ ਵਿੱਚ ਪਰਵਾਤੀ ਤੇ ਉੱਥੇ ਕੋਈ ਵਰਦਾਨ ਦਿੱਤਾ ਬਾਬਾ ਜੀ ਨੇ ਕਾਸ਼ੀ ਦਾ ਹਨਾ। ਫਿਰ ਉਸ ਤੋਂ ਬਾਅਦ ਵਿੱਚ ਭਾਈ ਅ, ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ ਹਨਾ, ਦੋ ਹੀ ਇਹ ਮਾਤਾ ਆਉਂਦੇ ਨੇ ਹਨਾ, ਦਿੱਲੀ ਤੋਂ ਆਏ ਸੀ ਭਾਈ ਮਨੀ ਸਿੰਘ ਜੀ ਦੇ ਨਾਲ।
ਉਹਨਾਂ ਨੇ ਪੁੱਛਿਆ ਸੀ ਉਹਨਾਂ ਨੂੰ
ਹਾਂ, ਉਹਨਾਂ ਨੇ ਪੁੱਛਿਆ ਸੀ ਕਿ ਬਾਬਾ ਜੀ ਵੀ ਅ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਕਿੱਥੇ ਨੇ ਤੇ ਮਾਤਾ ਮਾਤਾ ਗੁਜਰੀ ਜੀ ਕਿੱਥੇ ਨੇ। ਫਿਰ ਉਹਨਾਂ ਨੇ ਆਪਣੇ ਜਿਹੜੇ ਸਿੰਘ ਦੀਵਾਨ ਸਜੇ ਦੇ ਵਿੱਚ ਆਏ ਸੀ ਨਾ, ਦੀਵਾਨ ਸਜੇ ਹੋਏ ਸੀ ਤੇ ਸਿੰਘ ਬੈਠੇ ਸੀ, ਉਹਨਾਂ ਨਾਲ ਇਸ਼ਾਰਾ ਕਰਕੇ ਕਿਹਾ ਸੀ ਕਿ ਹਾਂ, ਪੁੱਤਰਨ ਕੇ ਸੀਸ ਪਰਵਾਰ ਦੀਏ ਸਪੂਤ ਚਾਰ ਹਨਾ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਹੀ ਹਜ਼ਾਰ।
ਤਨ ਕੇ ਸੀਸ ਪਰ ਜੀਵਤ ਕਹੀ।
ਬਸ ਇਹ ਇਤਿਹਾਸ ਹੈ ਇੱਥੋਂ ਦਾ।
ਫਿਰ ਉਸ ਤੋਂ ਬਾਅਦ ਵਿੱਚ ਇੱਥੇ ਵਿਸਾਖੀ ਦਾ ਭਾਰੀ ਮੇਲਾ ਲੱਗਦਾ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੀ ਜਦੋਂ ਖਾਲਸਾ ਪੰਥ ਦੀ ਸਥਾਪਨਾ ਵੈਸੇ ਤਾਂ ਅਨੰਦਪੁਰ ਉਹਦੇ ਵਿੱਚ ਕੀਤੀ ਸੀ ਨਾ, ਪਰ ਇੱਥੇ ਸੰਪੂਰਨ ਕੀਤਾ ਸੀ ਗ੍ਰੰਥ ਸਾਹਿਬ, ਤਾਂ ਕਰਕੇ ਇੱਥੇ ਵੀ ਭਾਰੀ ਮੇਲਾ ਲੱਗਦਾ ਹੈ ਉਸ ਟਾਈਮ ਦਾ, ਤੇ ਅੱਜ ਵੀ ਉੱਦਾਂ ਹੀ ਲੱਗਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਬਸ ਇਹੀ ਇਤਿਹਾਸ ਸੀ ਇੱਥੋਂ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਥੇ ਤੇ ਮੈਂ ਕਹਿੰਦਾ Damdamasahib ਨਾਲੋਂ ਵੱਧ ਰੌਣਕ ਹੈ, ਬਹੁਤ ਜ਼ਿਆਦਾ ਜਾਮ ਹੈ, ਥਾਂ ਥਾਂ ਤੇ ਪਾਰਕਿੰਗਾਂ ਬਣੀਆਂ ਹੋਈਆਂ ਯਾਰ, ਕਮਾਲ ਦੀ ਗੱਲ ਹੈ, ਤਗੜੀ ਗੱਲਬਾਤ ਹੈ ਇੱਥੇ।
ਦੂਰ ਹੈ ਨਾ ਹਾਂ। ਉਹੀ ਰਾਤ।